ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਗੱਲ ਲੋਕ ਸਭਾ ਚੋਣਾਂ ਦੀ ਕਰ ਲੈਂਦੇ ਹਾਂ, ਜਿੱਥੇ ਆਮ ਆਦਮੀ ਪਾਰਟੀ ਵੱਲੋਂ ਆਪਣੇ ਅੱਠ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਉੱਥੇ ਚਰਚਾ ਅਕਾਲੀ ਦਲ ਭਾਜਪਾ ਗੱਠਜੋੜ ਦੀ ਵੀ ਚੱਲ ਰਹੀ ਹੈ। ਜਾਣਕਾਰੀ ਮਿਲ ਪਾ ਰਹੀ ਹੈ ਕਿ ਬਾਈ ਤਾਰੀਖ ਨੂੰ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ ਤੇ ਉਸ ਤੋਂ ਬਾਅਦ ਕਿਸੇ ਵੇਲੇ ਵੀ ਗਠਬੰਧਨ ਦਾ ਵੀ ਐਲਾਨ ਹੋ ਸਕਦਾ ਹੈ। ਪਰ ਇਸ ਵਿਚਾਲੇ ਸਭ ਤੋਂ ਵੱਧ ਕਨਫਿਊਜ਼ਨ ਦੀ ਸਥਿਤੀ ਵਰਕਰਸ ਅਤੇ ਲੀਡਰਸ ਦੇ ਵਿੱਚ ਬਣੀ ਹੋਈ ਹੈ। ਅਲੱਗ-ਅਲੱਗ ਲੋਕ ਸਭਾ ਹਲਕਿਆਂ ਤੋਂ ਜੋ ਜਾਣਕਾਰੀ ਮਿਲੀ ਹੈ ਕਿ ਜਿਸ ਤਰੀਕੇ ਦਾ ਚੋਣ ਜਾਬਤਾ ਲੱਗਣ ਤੋਂ ਬਾਅਦ ਚੋਣ ਪ੍ਰਚਾਰ ਹੋਣਾ ਚਾਹੀਦਾ ਸੀ, ਉਸ ਤਰੀਕੇ ਦਾ ਪ੍ਰਚਾਰ ਨਹੀਂ ਹੋ ਪਾ ਰਿਹਾ। ਦਰਅਸਲ ਵਰਕਰ ਜਿਹੜਾ ਹੈ ਉਹ ਕਨਫਿਊਜ਼ ਹੈ ਕਿ ਆਖਰ ਅਸੀਂ ਵੋਟ ਕਿਸ ਪਾਰਟੀ ਵਾਸਤੇ ਮੰਗੀਏ, ਕਿਸ ਲੀਡਰ ਵਾਸਤੇ ਮੰਗੀਏ ਤੇ ਨਾਲੇ ਕਿਹੜੇ ਮੁੱਦੇ ਲੋਕਾਂ ਤੱਕ ਲੈ ਕੇ ਜਾਈਏ। ਫਿਲਹਾਲ ਜਾਣਕਾਰੀ ਇਹ ਵੀ ਮਿਲ ਪਾ ਰਹੀ ਹੈ ਕਿ ਜੇ ਗਠਬੰਧਨ ਹੁੰਦਾ ਹੈ ਤਾਂ ਅਕਾਲੀ ਦਲ ਅੱਠ ਸੀਟਾਂ ਤੇ ਤੇ ਭਾਜਪਾ ਪੰਜ ਸੀਟਾਂ ਤੇ ਚੋਣ ਲੜ ਸਕਦਾ ਹੈ। ਜਾਣਕਾਰੀ ਇਹ ਵੀ ਮਿਲ ਪਾ ਰਹੀ ਹੈ ਕਿ ਭਾਜਪਾ ਜਲੰਧਰ ਅਤੇ ਲੁਧਿਆਣਾ ਸੀਟ ਦੀ ਵੀ ਮੰਗ ਕਰ ਰਿਹਾ ਹੈ।
ਲੋਕ ਸਭਾ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਲੇਕਿਨ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਸੀਟਾਂ ਉੱਪਰ ਉਮੀਦਵਾਰਾਂ ਨੂੰ ਲੈ ਕੇ ਸ਼ਸ਼ੋਪੰਜ ਵਾਲੀ ਸਥਿਤੀ ਬਣੀ ਹੋਈ ਹੈ। ਜੇਕਰ ਜਲੰਧਰ ਸੀਟ ਦੀ ਗੱਲ ਕੀਤੀ ਜਾਏ ਤਾਂ ਇੱਥੇ ਜ਼ਿਆਦਾਤਰ ਕਾਂਗਰਸ ਦਾ ਉਮੀਦਵਾਰ ਹੀ ਜੇਤੂ ਹੁੰਦਾ ਰਿਹਾ ਹੈ, ਪਰ ਕਾਂਗਰਸੀ ਸੰਸਦ ਮੈਂਬਰ ਸੰਤੋਖ ਸਿੰਘ ਚੌਧਰੀ ਦੇ ਦੇਹਾਂਤ ਤੋਂ ਮਗਰੋਂ ਜਲੰਧਰ ਸੀਟ ਤੇ ਜਿਮਨੀ ਚੋਣ ਦਾ ਐਲਾਨ ਹੋਣ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸੀ ਤੇ ਉਹਨਾਂ ਜਿੱਤ ਹਾਸਲ ਕੀਤੀ ਸੀ। ਅਕਾਲੀ ਦਲ ਇਸ ਸੀਟ ਤੇ ਹਮੇਸ਼ਾ ਚੋਣ ਲੜਦਾ ਆ ਰਿਹਾ ਹੈ, ਪਰ ਇਸ ਸੀਟ ਤੇ ਜ਼ਿਆਦਾ ਵੋਟ ਬੈਂਕ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਹੋਣ ਕਰਕੇ ਭਾਜਪਾ ਇਸ ਥਾਂ ਤੇ ਚੋਣ ਲੜਨਾ ਚਾਹੁੰਦੀ ਹੈ। ਜਾਣਕਾਰੀ ਇਹ ਵੀ ਦੇ ਦਈਏ ਕਿ ਭਾਜਪਾ ਜਿਮਨੀ ਚੋਣ ਦੌਰਾਨ ਆਪਣੀਆਂ ਦੋ ਰਵਾਇਤੀ ਸੀਟਾਂ ਜਲੰਧਰ ਨਾਰਥ ਅਤੇ ਜਲੰਧਰ ਸੈਂਟਰਲ ਨੂੰ ਬਚਾਉਣ ਦੇ ਵਿੱਚ ਵੀ ਕਾਮਯਾਬ ਰਹੀ ਸੀ। ਨਾਰਥ ਸੀਟ ਤੇ ਉਸ ਨੂੰ ਇਕੱਤੀ ਹਜ਼ਾਰ ਪੰਜ ਸੌ ਨੱਬੇ ਵੋਟਾਂ ਮਿਲੀਆਂ ਸੀ, ਜਦਕਿ ਆਮ ਆਦਮੀ ਪਾਰਟੀ ਨੂੰ ਇੱਥੇ ਤੀਹ ਹਜ਼ਾਰ ਦੋ ਸੌ ਨੱਬੇ ਵੋਟਾਂ ਪਈਆਂ ਸੀ ਤੇ ਇੰਜ ਜਲੰਧਰ ਸੈਂਟਰਲ ਹਲਕੇ ਦੇ ਵਿੱਚ ਭਾਜਪਾ ਨੂੰ ਪੱਚੀ ਹਜ਼ਾਰ ਦੋ ਸੌ ਉਨਾਹਠ ਵੋਟਾਂ ਮਿਲੀਆਂ ਸੀ, ਜਦਕਿ ਆਪ ਨੂੰ ਇੱਥੇ ਚੌਵੀ ਹਜ਼ਾਰ ਸੱਤ ਸੌ ਚੌਦਾਂ ਵੋਟਾਂ ਮਿਲੀਆਂ ਸੀ। ਉੱਥੇ ਹੀ ਜੇਕਰ ਗੱਲ ਕੀਤੀ ਜਾਏ ਲੁਧਿਆਣਾ ਸੀਟ ਦੀ ਤਾਂ ਲੁਧਿਆਣਾ ਸੀਟ ਵੀ ਅਕਾਲੀ ਦਲ ਛੱਡਣਾ ਨਹੀਂ ਚਾਹੁੰਦਾ, ਪਰ ਭਾਜਪਾ ਚਾਹੁੰਦੀ ਹੈ ਕਿ ਲੁਧਿਆਣਾ ਦੇ ਵਿੱਚ ਉਹਨਾਂ ਦਾ ਉਮੀਦਵਾਰ ਇਸ ਵਾਰ ਚੋਣ ਲੜੇ। ਇਸ ਥਾਂ ਤੇ ਵੀ ਜ਼ਿਆਦਾ ਵੋਟਰ ਹਿੰਦੂ ਨੇ ਤੇ ਇਸ ਕਰਕੇ ਭਾਜਪਾ ਇੱਥੋਂ ਚੋਣ ਲੜਨਾ ਚਾਹੁੰਦੀ ਹੈ।
ਬਹਰਹਾਲ ਇੰਤਜ਼ਾਰ ਹੈ ਹੁਣ ਕਿ ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਕੀ ਫੈਸਲਾ ਆਉਂਦਾ ਹੈ ਤੇ ਉਸ ਤੋਂ ਬਾਅਦ ਹੀ ਤਸਵੀਰ ਸਾਫ਼ ਹੋਏਗੀ। ਤੇ ਨਾਲੇ ਹੀ ਜਿਹੜੇ ਵਰਕਰ ਇਸ ਵੇਲੇ ਕਨਫਿਊਜ਼ ਹਨ ਕਿ ਅਸੀਂ ਕਿਸ ਪਾਰਟੀ ਵਾਸਤੇ ਵੋਟ ਮੰਗਣ ਜਾਈਏ, ਉਹ ਵੀ ਪੂਰੇ ਤਰੀਕੇ ਦੇ ਨਾਲ ਐਕਟਿਵ ਹੋ ਜਾਣਗੇ ਤੇ ਚੋਣ ਅਖਾੜਾ ਭਖਦਾ ਹੋਇਆ ਨਜ਼ਰ ਆਏਗਾ। ਆਪਣੇ ਸਹਿਯੋਗੀ ਆਕਾਸ਼ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.